ਆਬਵੀਅਸ ਹੈ ਕਿ ਇਸ ਨੂੰ ਟਾਈਮ ਵੀ ਕਾਫੀ ਲੱਗਦਾ ਹੈਗਾ ਜੀ।
ਔਰ ਡਿਸਕਾਊਂਟ ਕਿੰਨਾ ਕੁ ਕਰਦੇ ਹੋ?
ਸਰ, ਇਹ ਜਿਹੜਾ ਅਹ, ਦੋ ਬੱਚਿਆਂ ਦਾ ਜੋ ਆਪਰੇਸ਼ਨ ਹੈ, ਇੱਕ ਨੇ ਤਾਂ ਇੰਸ਼ੋਰੈਂਸ ਦੇ ਥਰੂ ਕਰਾਇਆ ਸੀ।
ਜੀ।
ਉਸ ਵਿੱਚ ਤਾਂ ਇੰਸ਼ੋਰੈਂਸ ਨਾਲ ਜੋ ਰੇਟਸ ਹੁੰਦੇ, ਆਪਾਂ ਉਹੀ ਦਿੰਦੇ ਹਾਂ। ਦੋ ਬੱਚਿਆਂ ਦਾ ਜੋ ਆਪਰੇਸ਼ਨ ਹੈ, ਉਹ ਅਸੀਂ ਪੀਜੀਆਈ ਦੇ ਰੇਟ ਤੇ ਹੀ ਕੀਤਾ ਹੈ। ਸਰ, ਆਪਰੇਸ਼ਨ ਦਾ ਕੋਈ ਪੈਸਾ ਨਹੀਂ ਲਿਆ, ਸਿਰਫ ਜੋ ਵੀ ਉਹਨਾਂ ਦੇ ਸਕਰੂ ਰੋਡ ਪਏ, ਉਹ ਪੇਸ਼ੈਂਟ ਲੈ ਕੇ ਆਇਆ ਤੇ ਉਸ 'ਚ।
ਫਿਰ ਵੀ ਕਿੰਨਾ ਕੁ ਅਮਾਉਂਟ ਕਿੰਨੀ ਕੁ ਆਉਂਦੀ ਹੈ ਜੀ, ਰਫਲੀ ਜੇ ਆਪਾਂ ਐਸਟੀਮੇਟ ਕਰਦੇ?
ਸਰ, ਇਸ ਵਿੱਚ ਨਾ ਰਫ ਕੁਝ ਨਹੀਂ ਹੁੰਦਾ ਜੀ, ਨੰਬਰ ਆਫ ਸਕਰੂਜ਼ ਤੇ ਡਿਪੈਂਡ ਹੁੰਦਾ ਹੈ।
ਜੀ।
ਖਰਚਾ ਮੋਸਟਲੀ ਸਕਰੂ ਦਾ ਹੀ ਹੈ, ਪਰ ਲੈ ਕੇ ਚੱਲੋ ਕਿਤੇ ਨਾ ਕਿਤੇ ਦੋ ਤੋਂ ਲੈ ਕੇ ਪੰਜ ਲੱਖ ਤੱਕ ਖਰਚਾ ਆ ਸਕਦਾ।
ਦੋ ਤੋਂ ਲੱਖ।
ਡਾਕਟਰ ਸਾਹਿਬ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਦੇ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਦੇਖਦੇ ਆ ਤੇ ਫਿਰ ਉਹ ਕਿਸੇ ਮਾਲਿਸ਼ ਵਾਲੇ ਕੋਲ ਜਾਂ ਕਿਸੇ ਐਦਾਂ ਹੀ ਵੈਦ ਕੋਲ ਜਾਂ ਕਿਸੇ ਕੋਲ ਜਾ ਕੇ ਇਲਾਜ ਕਰਾਉਣ ਦੀ ਕੋਸ਼ਿਸ਼ ਕਰਦੇ ਆ?
ਸਰ, ਮੇਰੀ ਨਾ ਇਸ ਬਾਰੇ, ਇਹ ਸਿਰਫ ਇਹਨਾਂ ਪੇਸ਼ੈਂਟਾਂ ਵਾਸਤੇ ਨਹੀਂ, ਹਰ ਪੇਸ਼ੈਂਟ ਵਾਸਤੇ ਇਹ ਰਾਏ ਹੈ ਕਿ ਬ- ਬੰਦਾ ਉਹੀ ਠੀਕ ਹੋ ਸਕਦਾ ਜੋ ਆਪਣੀ ਬਿਮਾਰੀ ਨੂੰ ਸਮਝੇ। ਆਪਾਂ ਬਿਮਾਰੀ ਤੋਂ ਭੱਜ ਨਹੀਂ ਸਕਦੇ। ਮੇਰੀ ਰਾਏ ਹਮੇਸ਼ਾ ਇਹ ਹੁੰਦੀ ਹੈ ਕਿ ਤੁਸੀਂ ਲੱਭੋ ਕਿ ਇਸ ਚੀਜ਼ ਦਾ ਵਧੀਆ ਤੇ ਸਪੈਸ਼ਲਿਸਟ ਡਾਕਟਰ ਕੌਣ ਹੈ, ਉਸ ਦੀ ਰਾਏ ਲਓ, ਸਮਝਣ ਦੀ ਕੋਸ਼ਿਸ਼ ਕਰੋ ਬਿਮਾਰੀ ਨੂੰ ਔਰ ਫਿਰ ਉਸ ਹਿਸਾਬ ਨਾਲ ਚੱਲੋ।
ਇਹਦਾ ਕੀ ਕਾਰਨ ਹੈ? ਕੋਈ ਖਾਸ ਕਾਰਨ ਵੀ ਹੁੰਦਾ ਵੀ ਹੁਣ ਇਹ ਵੱਧਦੀ ਹੈ ਜਾਂ ਪਹਿਲਾਂ ਵੀ ਹੁੰਦੀ ਸੀ, ਜਾਂ ਕੋਈ ਮਤਲਬ ਇਹ ਕਹਿ ਲਈਏ ਕਿ ਪਹਿਲਾਂ ਤੋਂ ਹੀ ਚੱਲੀ ਆ ਰਹੀ, ਜਿਵੇਂ ਤੁਸੀਂ ਕਿਹਾ?
ਸਰ, ਇਹ ਬਿਮਾਰੀਆਂ ਤਾਂ ਪਹਿਲਾਂ ਵੀ ਹੁੰਦੀਆਂ ਸੀ, ਹੁਣ ਵੀ ਹੁੰਦੀਆਂ ਨੇ। ਅੱਜ ਕੱਲ੍ਹ ਥੋੜੀ ਜਿਹੀ ਨੋਟਿਸ ਜ਼ਿਆਦਾ ਆਪਾਂ ਕਰਦੇ ਹਾਂ, ਆਪਾਂ ਅਵੇਅਰ ਜ਼ਿਆਦਾ ਹੈ।
By birth? ਸਰ, ਇਹ ਬਾਈ ਬਰਥ ਹੁੰਦਾ ਹੈ ਇਹਦੇ ਵਿੱਚ?
ਇਸ ਵਿੱਚ
ਕਿੰਨੀ ਕਿੰਨੀ ਸਾਲ ਦੀ ਉਮਰ ਤੱਕ ਦੇ ਬੱਚੇ ਦਾ ਇਲਾਜ ਤੁਸੀਂ ਕਰ ਸਕਦੇ ਹੋ? ਮਤਲਬ ਕਿੰਨੀ ਕਿਹਦੀ ਉਹ ਹੁੰਦੀ ਹੈ ਤੁਹਾਡੀ?
ਸਰ, ਘੱਟ ਤੋਂ ਘੱਟ ਪੰਜ ਮਹੀਨੇ ਤੋਂ ਬਾਅਦ ਆਪਾਂ ਇਲਾਜ ਸ਼ੁਰੂ ਕਰ ਸਕਦੇ ਹਾਂ ਔਰ ਅਪਰ ਲਿਮਿਟ ਕੋਈ ਨਹੀਂ ਹੈ।
ਇਹ ਬਾਈ ਬਰਥ ਹੁੰਦਾ ਸਰ ਇਸ
ਬਾਈ ਬਰਥ ਵੀਹ ਪਰਸੈਂਟ ਲੋਕਾਂ ਨੂੰ ਬਾਈ ਬਰਥ ਹੁੰਦਾ ਹੈ, ਸੱਤਰ ਪਰਸੈਂਟ ਲੋਕਾਂ ਨੂੰ ਇਹ ਕੋਈ ਪਾਰਟਿਕੂਲਰ ਕਾਰਨ ਨਹੀਂ ਹੁੰਦਾ, ਪਰ ਜਿੱਦਾਂ ਹੀ ਉਹ ਗਿਆਰਾਂ ਬਾਰਾਂ ਸਾਲ ਦੇ ਹੁੰਦੇ, ਗਰੋਥ ਦੇ ਟਾਈਮ ਕੁਝ ਇੰਟਰਨਲ ਚੇਂਜ ਆਉਂਦਾ, ਜਿਸ ਨਾਲ ਇਹਨਾਂ ਨੂੰ ਟੇਢਾਪਨ ਆਉਣਾ ਸ਼ੁਰੂ ਹੋ ਜਾਂਦਾ।
ਠੀਕ ਹੈ, thank you sir, thank you.
ਮੈਂ ਨੋਟਿਸ ਕੀਤਾ ਕਿ ਤਾਂ ਬਹੁਤ ਜ਼ਿਆਦਾ ਟੇਢਾਪਨ ਆ ਚੁੱਕਿਆ ਹੈ। ਇਹ ਲੜਕੀ ਨੇ ਸਕੂਲ ਜਾਣਾ ਹੀ ਬੰਦ ਕਰਤਾ ਸੀ ਕਿ ਮੈਂ ਨਹੀਂ ਜਾਊਂਗੀ, ਮੈਨੂੰ ਬੱਚੇ ਛੇੜਦੇ ਹੈ। ਸਪੋਰਟਸ ਤਾਂ ਬਿਲਕੁਲ ਹੀ ਖੇਡਣਾ ਬੰਦ ਕਰਤਾ। ਸਾਡੇ ਨਾਲ ਪੂਰੀ ਡਿਸਕਸ਼ਨ ਕਰਨ ਤੋਂ ਬਾਅਦ ਅਸੀਂ ਪਹਿਲਾਂ ਐਕਸ-ਰੇ ਕਰਾਇਆ ਔਰ ਐਕਸ-ਰੇ 'ਚ ਤੁਸੀਂ ਵੇਖੋਗੇ ਇੱਕ ਸੀ ਸ਼ੇਪਡ ਕਰਵ ਕਰਵ ਹੈ ਔਰ ਜੇਕਰ ਆਪਾਂ ਇਹਨੂੰ ਛੱਡ ਦਿੰਦੇ ਤਾਂ ਇਹ ਹੋਰ ਜ਼ਿਆਦਾ ਵੱਧ ਜਾਣਾ ਸੀ। ਪੜ੍ਹੇ ਲਿਖੇ ਸੀ, ਸਮਝਦਾਰ ਸੀ, ਇਹਨਾਂ ਨੂੰ ਕਿਸੇ ਹੋਰ ਅੱਗੇ ਡਾਕਟਰ ਨੇ ਵੀ ਹੀ ਰੈਫਰ ਕੀਤਾ ਸੀ। ਅਸੀਂ ਇਹਨਾਂ ਦਾ ਆਪਰੇਸ਼ਨ ਕੀਤਾ। ਆਪਰੇਸ਼ਨ ਵਿੱਚ ਇੱਦਾਂ ਸਕਰੂ ਤੇ ਰੋਡਸ ਪਾਈ ਔਰ ਇਹ ਇਹਨਾਂ ਦਾ ਪ੍ਰੈਜ਼ੈਂਟ ਐਕਸ-ਰੇ ਹੈ। ਜੇਕਰ ਆਪਾਂ ਪ੍ਰੈਜ਼ੈਂਟ ਕੰਡੀਸ਼ਨ ਵੇਖੀਏ ਤਾਂ ਇਹ ਹੈ, ਇਹ ਪੁਰਾਣੀ ਸੀ ਤੇ ਇਹ ਪ੍ਰੈਜ਼ੈਂਟ ਸੀ। ਹੁਣ ਇਹ ਸਕੂਲ ਜਾਂਦੀ ਹੈ, ਇਹਨੇ ਵੇਟ ਟ੍ਰੇਨਿੰਗਸ ਵੀ ਸ਼ੁਰੂ ਕਰਤੀਆਂ, ਐਕਸਰਸਾਈਜ਼ ਸ਼ੁਰੂ ਕਰਤੀਆਂ, weight ਵੀ ਲੂਜ਼ ਕਰ ਲਿਆ ਐਂਡ ਤਿੰਨ ਸਾਲ ਹੋ ਗਏ ਨੇ and she is doing very well. ਤੁਸੀਂ ਜੇਕਰ ਚੈਸਟ ਵੇਖੋਗੇ, ਬਿਲਕੁਲ ਬਰਾਬਰ ਹੈ, ਹਾਰਟ ਪੂਰਾ ਨਾਰਮਲ ਲੱਗ ਰਿਹਾ, ਸ਼ੋਲਡਰ ਸੇਮ ਲੈਵਲ ਤੇ। ਇੱਕ ਪੇਸ਼ੈਂਟ ਇਹ ਬਠਿੰਡੇ ਸਾਈਡ ਦਾ ਹੈ।
ਇਹ ਚੌਦਾਂ ਸਾਲ ਦਾ ਲੜਕਾ ਹੈ। ਜੇਕਰ ਤੁਸੀਂ ਨੋਟਿਸ ਕਰੋਗੇ, ਇੱਥੇ ਮਾਂ ਨੇ ਨੋਟਿਸ ਕੀਤਾ ਇਹ ਕੁਬੜਾਪਨ ਹੈ ਔਰ ਬਹੁਤ ਫਾਸਟ ਵੱਧ ਰਿਹਾ। ਇਸ ਇਹ ਕੁਬੜੇਪਨ ਦਾ ਕਾਰਨ ਇਹ ਸੀ, ਇਸ ਬੱਚੇ ਦੀ ਜਨਮਾਂਦਰੂ ਹੀ ਇਹ ਹੱਡੀਆਂ ਸਹੀ ਨਹੀਂ ਬਣ ਰਹੀਆਂ ਸੀ। ਇਹ ਜਿਹੜੀਆਂ ਹੱਡੀਆਂ ਨਾਰਮਲੀ ਬਾਕਸ ਸ਼ੇਪਡ ਹੁੰਦੀਆਂ ਨੇ, ਇਹ ਵੈਜ ਸ਼ੇਪ ਸੀਗੀਆਂ ਔਰ ਜੇਕਰ ਇਹਨੂੰ ਆਪਾਂ ਇਦਾਂ ਹੀ ਛੱਡ ਦਿੰਦੇ ਤਾਂ ਇਹਨੇ ਬਹੁਤ ਹੀ ਜ਼ਿਆਦਾ ਫਾਸਟ ਵਧਣਾ ਸੀ। ਔਰ ਲੌਂਗ ਟਰਮ ਕਿਆ ਹੁੰਦਾ, ਜਦ ਨਸ ਉਹਦੇ ਉੱਪਰ ਇਹਦੇ ਸੱਪ ਦੀ ਤਰ੍ਹਾਂ ਬੈਠੀ ਹੁੰਦੀ ਹੈ ਤਾਂ ਉਹ ਘਿਸਣ ਲੱਗ ਜਾਂਦੀ ਹੈ ਔਰ ਉਹ ਡੈਮੇਜ ਹੋ ਜਾਂਦੀ ਹੈ ਔਰ ਇਹਦਾ ਬੱਚਾ ਥੋੜੇ ਸਾਲਾਂ ਬਾਅਦ ਚੱਲ ਫਿਰ ਨਹੀਂ ਪਾਉਂਦਾ। ਪੇਸ਼ੈਂਟ ਨੂੰ ਅਸੀਂ ਸਮਝਾਇਆ। ਇਸ ਵਿੱਚ ਅਸੀਂ ਹੈਮੀ ਵਰਟੀਬਰਲ ਐਕਸੀਜਨ ਕੀਤੀ ਹੈ, ਪੂਰੀ ਹੱਡੀ ਨੂੰ ਹੀ ਕੱਟ ਦਿੱਤਾ। ਇਹ different steps of the procedure ਹੈ, ਜਿਸ ਵਿੱਚ ਅਸੀਂ ਪਿੱਛੋਂ ਜਾ ਕੇ ਹੱਡੀ ਨੂੰ ਕੱਟਦੇ ਹਾਂ ਤਾਂ ਕਿ ਕੋਈ ਬੱਚੇ ਨੂੰ ਰਿਸਕ ਨਾ ਹੋਵੇ। ਕੰਟੀਨਿਊਸ ਨਿਊਰੋ ਮੋਨੀਟਰਿੰਗ ਯੂਜ਼ ਹੁੰਦੀ ਹੈ। ਇੱਕ ਮਸ਼ੀਨ ਹੈ ਜਿਹੜੀ ਕਿ ਪੇਸ਼ੈਂਟ ਤੇ ਲਾਈ ਜਾਂਦੀ ਹੈ ਆਪਰੇਸ਼ਨ ਦੇ ਦਰਮਿਆਨ ਔਰ ਜੇਕਰ ਨਸ ਵਿੱਚ ਹਲਕਾ ਜਿਹਾ ਵੀ ਕੋਈ ਫਰਕ ਪੈ ਰਿਹਾ ਹੁੰਦਾ, ਉੱਥੇ ਹੀ ਆਪਾਂ ਸਰਜਰੀ ਨੂੰ ਅ, ਇਹਤਿਆਤ ਨਾਲ ਰੋਕ ਸਕਦੇ ਹਾਂ ਔਰ ਆਪਣਾ ਸਟੈਪਸ ਚੇਂਜ ਕਰ ਸਕਦੇ ਹਾਂ। ਸਾਢੇ ਤਿੰਨ ਘੰਟੇ ਦਾ ਆਪਰੇਸ਼ਨ ਹੋਇਆ। ਇਸ ਸਕਰੂ ਰੋਡ ਪਾ ਕੇ ਉਹ ਹੱਡੀ ਕੱਢ ਕੇ ਆਪਾਂ ਬੱਚੇ ਨੂੰ ਸਿੱਧਾ ਕਰਤਾ। ਇਹ ਬੱਚਾ ਤੀਜੇ ਦਿਨ ਛੁੱਟੀ ਹੋ ਗਈ। ਇਹ ਇਹਦਾ ਹੁਣ ਦਾ ਕਲੀਨਿਕਲ ਫੋਟੋ ਹੈ, ਜਿਸ ਵਿੱਚ ਬਿਲਕੁਲ ਸਿੱਧਾ ਹੋ ਗਿਆ। ਇਹ ਗੱਲ ਸਿਰਫ ਸਿੱਧਾ ਕਰਨ ਦੀ ਨਹੀਂ ਜਾਂ ਸੈਲਫ ਰਿਸਪੈਕਟ ਦੀ ਨਹੀਂ। ਇਸ ਪੇਸ਼ੈਂਟ ਵਿੱਚ ਜੇਕਰ ਇਹਨੂੰ ਆਪਾਂ ਛੱਡ ਦਿੰਦੇ, ਇਹ ਬਿਲਕੁਲ ਉਦਾਂ ਹੀ ਕੁਬੜਾ ਘੁੰਮਦਾ ਜਿੱਦਾਂ ਤੁਸੀਂ ਕਈ ਵਾਰ ਸੜਕਾਂ ਤੇ ਵੇਖਦੇ ਹੋ ਔਰ ਇਹਦੀ ਨਸ ਦੱਬੀ ਰਹਿ ਰਹਿ ਜਾਂਦੀ ਔਰ ਇਹ ਬੱਚਾ ਕੱਲ੍ਹ ਨੂੰ ਕੁਝ ਸਾਲਾਂ ਬਾਅਦ ਤੁਰਨਾ ਫਿਰਨ ਹੀ ਨਾ ਪਾਉਂਦਾ। ਇੱਕ ਲਾਸਟ ਛੋਟਾ ਜਿਹਾ ਕੇਸ ਅਸੀਂ ਡਿਸਕਸ ਕਰਾਂਗੇ। ਇਹ ਸਰਸੇ ਸਾਈਡ ਦੀ ਲੜਕੀ ਸੀ, ਇੱਕੀ ਸਾਲ ਦੀ, ਵਿਆਹ ਨਹੀਂ ਹੋ ਰਿਹਾ ਸੀ। ਇਹ ਕੁਬੜਾਪਨ ਬਹੁਤ ਜ਼ਿਆਦਾ ਸੀਗਾ, ਜਿੱਥੇ ਵੀ ਜਾਂਦੀ ਸੀ ਲੋਕ ਇਹੀ ਨੋਟਿਸ ਕਰਦੇ ਸੀ। ਇਹ ਸਾਡੇ ਕੋਲ ਆਏ ਜੀ, ਕੀ ਹੱਲ ਹੈ? ਅਸੀਂ ਸਾਰਾ ਸਮਝਾਇਆ। ਅਸੀਂ ਬੋਲੇ, ਦੇਖੋ ਜੀ, ਮੇਰਾ ਪਰਸਨਲ ਰਾਏ ਤਾਂ ਇਹ ਹੈ ਕਿ ਤੁਹਾਨੂੰ ਜੇਕਰ ਤੁਹਾਡੀ ਸ਼ੇਪ ਨਾਲ ਕੋਈ ਵਿਆਹ ਨਹੀਂ ਕਰ ਰਿਹਾ ਤਾਂ ਅਜਿਹੇ ਬੰਦੇ ਨਾਲ ਤਾਂ ਪਹਿਲੀ ਗੱਲ ਵਿਆਹ ਹੀ ਨਹੀਂ ਕਰਨਾ ਚਾਹੀਦਾ, ਕਿਉਂਕਿ ਕੱਲ੍ਹ ਨੂੰ ਕੋਈ ਹੋਰ ਡਿਫੈਕਟ ਹੋਵੇ ਤਾਂ ਛੱਡ ਦੂਗਾ। ਬਟ ਜੇਕਰ ਆਪਾਂ ਇਹਨੂੰ ਇਦਾਂ ਛੱਡ ਦਿੰਨੇ ਆ ਤਾਂ ਇਹਦੇ ਉੱਪਰ ਜੋ ਨਸ ਜਿਹੜੀ ਹੈ, ਜਿਹੜੀ ਸਟ੍ਰੈਚ ਹੋਊਗੀ, ਉਹ ਤੁਹਾਨੂੰ ਥੋੜੇ ਟਾਈਮ ਬਾਅਦ ਪੈਰਾਪਲੇਜਿਕ ਜਾਂ ਅਪਾਹਿਜ ਕਰ ਦੂਗੀ। ਇਸ ਵਾਸਤੇ ਆਪਰੇਸ਼ਨ ਕਰਨਾ ਜ਼ਰੂਰੀ ਹੈ। ਇਹਨਾਂ ਦਾ ਵੀ ਨਿਊਰੋ ਮੋਨੀਟਰਿੰਗ ਦੇ ਨਾਲ ਆਪਰੇਸ਼ਨ ਹੋਇਆ। ਕਾਫੀ ਵੱਡਾ ਆਪਰੇਸ਼ਨ ਹੁੰਦਾ ਹੈ, ਜਿਸ ਵਿੱਚ ਅਸੀਂ ਜਾ ਕੇ ਪੂਰਾ ਅੱਗੋਂ ਹੱਡੀ ਨੂੰ ਕੱਟ ਦਿੰਦੇ ਹਾਂ, ਨਸ ਨੂੰ ਫ੍ਰੀ ਕਰਦੇ ਹਾਂ। ਇੱਦਾਂ ਅੱਗੇ ਜਾ ਕੇ ਪੂਰਾ ਹੱਡੀ ਕੱਟੀ ਜਾਂਦੀ ਹੈ, ਫਿਰ ਸਿੱਧਾ ਕੀਤਾ ਜਾਂਦਾ, ਰੋਡਾਂ ਨਾਲ ਫਿਕਸ ਕੀਤਾ ਜਾਂਦਾ। ਇਹ ਉਹਦਾ ਐਕਸ-ਰੇ ਹੈ, ਪਰ ਜੇਕਰ ਆਪਾਂ ਪਹਿਲਾਂ ਔਰ ਬਾਅਦ ਵਿੱਚ ਵੇਖੋ ਤਾਂ ਬਿਲਕੁਲ ਸਟ੍ਰੇਟ ਹੋ ਗਈ। ਇਹ ਇਹਦੀ ਕਲੀਨਿਕਲ ਪਿਕਚਰ ਹੈ। ਇਹ ਪਹਿਲਾਂ ਇਦਾਂ ਕੁੱਬੀ ਸੀ, ਹੁਣ ਬਿਲਕੁਲ ਸਿੱਧੀ ਹੋ ਗਈ। ਰੱਬ ਦੀ ਮਿਹਰ ਨਾਲ ਇਸ ਆਪਰੇਸ਼ਨ ਨੂੰ ਵੀ ਢਾਈ ਤਿੰਨ ਸਾਲ ਹੋ ਗਏ ਨੇ, ਬਿਲਕੁਲ ਠੀਕ ਹੈ, ਵਿਆਹ ਹੋ ਗਿਆ ਹੈ ਔਰ ਆਪਣੀ ਲਾਈਫ ਤੋਂ ਸੈਟੀਸਫਾਈਡ ਔਰ ਖੁਸ਼ ਹੈ। ਜੂਨ ਦਾ ਜੋ ਮਹੀਨਾ ਹਰ ਸਾਲ ਆਉਂਦਾ ਹੈ, ਉਹਨੂੰ ਸਕੋਲੀਓਸਿਸ ਅਵੇਅਰਨੈਸ ਮੰਥ ਕਹਿੰਦੇ ਆ। ਉਹ ਸਾਡੇ ਵਾਸਤੇ ਇਸ ਲਈ ਇੰਪੋਰਟੈਂਟ ਹੁੰਦਾ ਹੈ ਐਜ਼ ਅ ਸਪਾਈਨ ਸਪੈਸ਼ਲਿਸਟ ਕਿ ਅਸੀਂ ਇਸ ਮਹੀਨੇ ਇਸ ਅਵੇਅਰਨੈਸ ਨੂੰ ਵਧਾਉਂਦੇ ਵੀ ਹਾਂ, ਜੋ ਇਸ ਮਹੀਨੇ ਵਿੱਚ ਅਸੀਂ ਸਭ ਤੋਂ ਜ਼ਿਆਦਾ ਆਪਰੇਸ਼ਨ ਕਰਦੇ ਹਾਂ ਇਸ ਚੀਜ਼ਾਂ ਦੇ, ਔਰ ਜੋ ਜ਼ਰੂਰਤਮੰਦ, ਲੋੜਵੰਦ ਫੈਮਲੀਜ਼ ਨੇ, ਉਹਨਾਂ ਦਾ ਅਸੀਂ ਕਈ ਵਾਰ ਬਹੁਤ ਸਸਤੇ ਜਾਂ ਡਿਸਕਾਊਂਟਡ ਪ੍ਰਾਈਸ ਵਿੱਚ ਵੀ ਇਲਾਜ ਕਰਦੇ ਹਾਂ।
ਇਹ ਮੇਰੀ ਥੋੜੀ ਇੰਟਰੋਡਕਸ਼ਨ ਹੈ ਕਿ ਇਹ ਸਾਰੀਆਂ ਜਿਹੜੀਆਂ ਸਰਜਰੀਜ਼ ਅੱਜ ਤੋਂ ਪਹਿਲਾਂ ਇੱਥੇ ਆਪਣੇ ਅ, ਦਿੱਲੀ ਤੋਂ ਇਸ ਪਾਸੇ ਬਹੁਤ ਘੱਟ ਜਾਂ ਨਹੀਂ ਹੁੰਦੀਆਂ ਸੀ। ਮੈਂ ਅਮ- ਅਮਰੀਕਾ ਜਾ ਕੇ ਇਸ ਚੀਜ਼ ਦੀ ਸਪੈਸ਼ਲ ਟ੍ਰੇਨਿੰਗ ਕੀਤੀ ਹੈ, ਇੱਥੇ ਦੋ ਸਾਲ ਲਾਏ ਨੇ ਔਰ ਉੱਥੇ ਵੀ ਇਹ ਕੰਮ ਕੀਤਾ। ਹੁਣ ਇਹ ਸੇਵਾਵਾਂ ਪਿਛਲੇ ਨੌਂ ਸਾਲ ਤੋਂ ਇੱਥੇ ਆਪਾਂ ਪ੍ਰੋਵਾਈਡ ਕਰ ਰਹੇ ਹਾਂ।